ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਤੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਸੇਰੋਂ। ਸੇਰੋਂ ਪਿੰਡ ਦੋਸਤੋ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ। ਵੀਰ ਮੰਗਲ ਸਿੰਘ ਹੋਣਾ ਦੇ ਕੋਲ ਆਏ ਆ ਦੋਸਤੋ। ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਦੇ ਉੱਪਰ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ। ਪਰ ਵੀਡੀਓ ਜਿਹੜੀ ਦੋਸਤੋ ਆਪਾਂ ਪਹਿਲਾਂ ਤੇ ਪਹਿਲੀ ਆਪਣੀ ਵੀਡੀਓ ਜਿਹੜੀ ਅੱਜ ਇਹ ਆਪਾਂ ਕਵਰ ਕਰਨ ਜਾ ਰਹੇ ਆ, ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਨੇ, ਤਾਜ਼ੀਆਂ ਸੂਈਆਂ ਨੇ ਤੇ ਦੋ ਮਗਰ ਵੱਛੀਆਂ। ਪੂਰੀ ਡਿਟੇਲ ਲੈ ਲਾਂਗੇ ਵੀਰ ਤੋਂ, ਠੀਕ ਹੈ ਜੀ। ਬਾਕੀ ਵੀਡੀਓ ਦੇ ਨਾਲ ਐਂਡ ਤੱਕ ਤੁਸੀਂ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ, ਪੂਰੀ ਇਨਫੋਰਮੇਸ਼ਨ ਆ, ਉਹ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੇਰੋਂ ਦੋਸਤੋ, ਜੇਕਰ ਆਪਾਂ ਤਰਨਤਾਰਨ ਸਾਹਿਬ ਵਾਲੀ ਸਾਈਡ ਤੋਂ ਆ ਰਹੇ ਤਾਂ ਸੇਰੋਂ ਪੁਲ ਚੜਨ ਤੋਂ ਪਹਿਲਾਂ ਇੱਕ ਸੜਕ ਨਿਕਲਦੀ ਆ, ਬੰਗਾਲੀਪੁਰ ਨੂੰ ਸੜਕ ਇਹ ਚਲੀ ਜਾਂਦੀ ਆ। ਇਸੇ ਸੜਕ ਦੇ ਉੱਪਰ ਵੀਰ ਮੰਗਲ ਸਿੰਘ ਹੋਣਾ ਦਾ ਘਰ ਆ ਤੇ ਬਾਕੀ ਨੰਬਰ ਬਿਲਕੁਲ ਸਕਰੀਨ ਦੇ ਉੱਪਰ ਚੱਲਦੇ ਰਹਿਣਗੇ। ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਵਧੇਰੇ ਡਿਟੇਲ ਲੈ ਸਕਦੇ ਜੇ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ। ਤੇ ਤਰੀਕ ਅੱਜ 26 ਮਾਰਚ, ਸਮਾਂ ਕੀ ਦੋਸਤੋ ਸ਼ਾਮ ਦਾ 4:30 ਪੌਣੇ 5 ਵਜੇ ਦਾ। ਆਓ ਲੈਂਦੇ ਹਾਂ ਵਧੇਰੇ ਡਿਟੇਲ ਵੀਰ ਤੋਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਅੱਜ ਨਾ ਪਸ਼ੂਆਂ ਦੀ। ਬਾਕੀ ਪਸ਼ੂ ਆਉਂਦੇ ਰਹਿੰਦੇ ਆ, ਠੀਕ ਹੈ ਜੀ। ਵੀਡੀਓ ਪਹਿਲੀ ਆ ਪਰ ਪਸ਼ੂ ਆਉਂਦੇ ਰਹਿੰਦੇ ਆ, ਕਾਫੀ ਲੰਬੇ ਸਮੇਂ ਤੋਂ ਜਿਹੜਾ ਕੰਮ ਕਰਦੇ ਆ ਰਹੇ ਨੇ ਵੀਰ ਹੋਣੀ ਵਪਾਰ ਦਾ। ਸਭ ਤੋਂ ਪਹਿਲਾਂ ਵੀਰ ਮੰਗਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਵੀਰ ਮੰਗਲ, ਕੀ ਹਾਲ ਚਾਲ ਨੇ?
ਹਾਂਜੀ, ਵਧੀਆ ਵੀਰ ਜੀ।
ਅੱਛਾ ਵੀਰ, ਵੀਡੀਓ ਚਲੋ ਆਪਣੀ ਪਹਿਲੀ ਆ, ਪਰ ਲੰਬੇ ਸਮੇਂ ਤੋਂ ਕਿੰਨਾ ਕੁ ਹੋ ਗਿਆ ਆਪਾਂ ਨੂੰ ਕੰਮ ਕਰਦੇ ਆ ਰਹੇ ਆ?
ਵੀਰ ਜੀ 10-12 ਸਾਲ ਹੋ ਗਏ ਆ।
10-12 ਸਾਲ।
ਹਾਂਜੀ।
ਇਸੇ ਤਰ੍ਹਾਂ ਵਹਿੜਾਂ ਜਾਂ ਮੱਝਾਂ ਮੁੱਝਾਂ ਵੀ ਆਉਂਦੀਆਂ ਰਹਿੰਦੀਆਂ?
ਨਹੀਂ, ਮੱਝਾਂ ਵੀਰ ਜੀ ਆਉਂਦੀਆਂ ਹੈ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਜਿਹੜੀਆਂ ਇਹ ਦੋ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਨੇ।
ਹਾਂਜੀ।
ਤੇ ਦਿਨਾਂ ਦੇ ਵਿੱਚ ਕਿੰਨੇ ਕਿੰਨੇ ਦਿਨਾਂ ਦੇ ਵਿੱਚ ਹੁਣ?
ਵੀਰ ਜੀ ਨੂੰ ਚੌਥਾ ਦਿਨ ਆ, ਉਹਨੂੰ ਛੇਵਾਂ ਦਿਨ ਆ।
ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ, ਸੋ ਦੋਸਤੋ ਹਫਤੇ ਦੇ ਅੰਦਰ ਬਾਹਰ ਸਮਾਂ ਹੋ ਗਿਆ ਇਹਨਾਂ ਨੂੰ, ਠੀਕ ਹੈ ਜੀ।
ਖੋਲੀ
ਸੋ ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰਾਂਗੇ। ਤੇ ਵੀਰ ਮੰਗਲਾ, ਕਿਸ ਬਰੀਡ ਦੇ ਵਿੱਚ ਆ ਜਾਂਦੀ ਹੈ?
ਵੀਰ ਜੀ ਐਚ ਐਫ ਆ ਜਾਂਦੀ ਹੈ।
HF ਤੇ ਥੋੜਾ ਜਰਸੀ ਪੱਖ ਵੀ ਹੈਗਾ ਹਨਾ।
ਹਾਂਜੀ। ਹਾਂਜੀ।
ਤੇ ਇਹ ਸੂਆ ਕਿੰਨਵਾਂ ਸੂਈ ਆ?
ਜੀ ਤੀਜਣਾ ਹੈ।
ਤੀਜਾ।
ਹਾਂਜੀ।
ਬੱਚਾ ਮਗਰ ਤੇ ਵੱਛੀ ਆ ਮਗਰ।
ਵੱਛੀ ਆ ਵੀਰ ਜੀ। ਹਾਂਜੀ।
ਤੇ ਹੁਣ ਮੰਗਲ ਵੀਰ, ਮਤਲਬ ਕਿ ਬੌਲੇ ਤੋਂ ਬਾਹਰ ਹੀ ਆ ਗਈ ਸਮਝ ਲਈਏ?
ਨਹੀਂ, ਬੋਲੇ ਜੀ ਵੀਰ ਜੀ ਇਹ।
ਬੌਲੇ ਚ ਹੀ ਆ।
ਹਾਂਜੀ।
ਕਿੰਨਾ ਕੁ ਹੁਣ ਥੱਲੇ ਆ ਇਸ ਵਕਤ?
ਵੀਰ ਜੀ 16-17 ਕਿਲੋ ਹੈਗਾ ਇਹ।
16-17।
ਕੱਢੂਗੀ 23-24 ਕਿਲੋ ਕੱਢੂਗੀ ਦੁੱਧ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 16-17 ਕਿਲੋ ਇਸ ਵੈੜ ਦੇ ਥੱਲੇ ਹੁਣ ਬੌਲਾ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਕੋਈ ਤੀਜਾ ਚੌਥਾ ਦੇ ਨੇ। ਮਗਰ ਵੱਛੀ ਬਿਲਕੁਲ ਆ, ਨਾੜੂ ਬੱਚਾ, ਬੱਚੇ ਦੇ ਨਾਲ ਨਾੜੂ ਤੁਸੀਂ ਵੇਖ ਸਕਦੇ ਜੇ, ਠੀਕ ਹੈ। ਵੱਛੀ ਆ, ਵੱਛੀ ਵੀ ਪੂਰੀ ਵਧੀਆ, ਚੰਗੇ ਸੀਮਨ ਦੀ ਮਗਰ ਵੱਛੀ ਆ। ਆਪ ਦੋਸਤੋ ਇਹ ਵੈੜ ਕੋਈ ਵੀਰ ਦੂਜਾ ਸੂਆ ਹੋ ਸਕਦਾ ਕਿ ਦੂਜਾ ਜਾਂ ਤੀਜਾ ਵੀ ਹੋ ਸਕਦਾ?
ਵੀਰ ਜੀ ਕਾਰਨ ਵਗੈਰਾ ਤੀਜਾ ਸੂਆ ਘਰ ਦਾ ਰੁਪਇਆ।
ਤੀਜਾ ਸੂਆ।
ਹਾਂਜੀ।
ਲਓ ਵੀ ਤੀਜਾ ਸੂਆ ਦੋਸਤੋ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਥਣਾ ਥੁਣਾ ਤੋਂ ਆਪਾਂ ਨੇੜੇ ਤੋਂ ਦਿਖਾ ਦਿੰਨੇ ਆ। ਆਹ ਕਰੋ ਚੈੱਕ ਜੀ, ਠੀਕ ਆ। ਸੋ ਹਵਾਨੇ ਲੇਵੇ ਦੀ ਵੀ ਕਾਫੀ ਸਾਫ ਸੁਥਰੀ ਆ, ਨਖੇੜ ਕਾਫੀ ਸੋਹਣਾ ਆਪਸੀ ਥਣਾ ਦਾ, 5-5 6-6 ਇੰਚ ਤੇ ਜਿਹੜਾ ਥਣ ਲੱਗਾ, ਠੀਕ ਆ। ਤੇ ਥਣ ਵੀ ਹੱਥੀ ਚਬਾਈ ਵਾਲਾ।
ਤੇ ਈਜ਼ੀਲੀ ਕੋਈ ਵੀਰ ਚਵਾਈ ਕਰ ਸਕਦਾ। ਵੀਰਾਂ ਦਾ ਵੀ 20 ਤੋਂ ਬਾਹਰ ਚੱਲੂਗੀ, ਕੋਈ 22 23 ਲੀਟਰ ਤੱਕ ਦੁੱਧ ਭਰਨਾ ਚਾਹੀਦਾ। ਵੈਸੇ ਹੁਣ ਸਟਾਰਟਿੰਗ ਜਿਹੜੀ ਸ਼ੁਰੂਆਤ ਆ ਉਹ ਚੰਗੀ ਖਾਸੀ ਆ, ਕੋਈ 18 17, ਕੋਈ ਬੋਲਾ ਮੰਨ ਕੇ ਕੋਈ 16 17 18 ਬੋਲਾ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ। ਬੋਦੀ ਵਾਲੀ ਆ, ਬਿਲਕੁਲ ਛੋਟੇ ਜਿਹੇ ਕੰਨ, ਮੂੰਹ ਮੱਥੇ ਦੀ ਇੱਕ ਵਾਰੀ ਤੁਹਾਨੂੰ ਥੋੜਾ ਹੋਰ ਨੇੜਿਓਂ ਦਿਖਾ ਦਈਏ। ਆ ਲਓ ਜੀ। ਠੀਕ ਆ ਵੀਰ ਮੰਗਲ, ਖੋਲ ਕੇ ਤੋੜ ਕੇ ਦਿਖਾ ਦਈਏ ਇੱਕ ਵਾਰੀ।
ਲੋ ਵੀਰ।
ਬਾਕੀ ਥਣ ਥੁਣ ਚੱਲ ਪੂਰੇ ਚੱਲਦੇ ਚੁਲਦੇ ਵਰਦੇ ਪੂਰੇ ਆ ਜੀ?
ਹਾਂਜੀ ਵੀਰ ਜੀ, ਪੂਰੇ ਵਰਦੇ, ਮੋਟਰ ਤੋਂ ਆਉਂਦੇ ਆ।
ਠੀਕ ਹੈ ਜੀ, ਠੀਕ ਹੈ। ਸੋ ਕੱਦ ਵੀ ਜਿਹੜਾ ਦੋਸਤੋ ਸੋਹਣਾ ਹੈ ਵਹਿੜ ਦਾ, ਚੰਗੇ ਹੀ ਵੱਡੀਆਂ ਵਹਿੜਾਂ ਦੇ ਵਿੱਚ ਵੈਸੇ ਆਪਾਂ ਕੋਈ ਭਰਾ ਮੰਨ ਕੇ ਸੌਦਾ ਕਰੇ। ਠੀਕ ਹੈ, ਇੱਕ ਵਾਰੀ ਤੋਰਾ ਤੁਹਾਨੂੰ ਦਿਖਾ ਦਿੰਦੇ ਆ। ਥੋੜੀਆਂ ਭਲਾ ਭੁਲਾ ਜੀਆਂ ਹੈਗੀਆਂ ਨਾਰਮਲ।
ਵੀਰ ਜੀ ਮਾੜੀ ਜਿਹੀ ਹੈਗੀ ਆ।
ਠੀਕ ਹੈ ਜੀ।
ਹਾਂਜੀ।
ਲਓ ਜੀ, ਸੋ ਚੰਗੀ ਕੁਆਲਿਟੀ ਦੀ ਵੈੜ ਆ ਦੋਸਤੋ। ਬਾਕੀ ਚਵਾ ਪਸਮਾ ਦੀ ਵੀ ਚੰਗੀ ਆ। ਸੋ ਥਣਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਜੇ ਵੀ ਥਣ ਜਿਹੜਾ ਹੱਥੀ ਚਵਾਈ ਦਾ, ਮੁੱਠੀ ਥਣ। ਤੇ ਆਹ ਦੇਖੋ, ਉਲਟ ਬਹਿਣੀ ਵਾਲੇ ਪਾਸਿਓਂ ਵੀ ਤੁਹਾਨੂੰ ਥੋੜਾ ਜਿਹਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ। ਠੀਕ ਹੈ। ਅੱਛਾ ਵੀਰ ਮੰਗਲ, ਕੀ ਮੁੱਲ ਕਰਦੇ ਆ, ਕੀ ਲੈਣ ਦੇਣ ਦਾ ਰਹੂਗਾ?
ਵੀਰ ਜੀ ਮੁੱਲ ਕਰਦੇ ਆ 63,000 ਰੁਪਿਆ, 60,000 ਰੁਪਇਆ ਦੇ ਦਾਂਗੇ।
60,000 ਦੀ?
ਹਾਂਜੀ।
ਠੀਕ ਹੈ ਜੀ। ਲਓ ਵੀ ਦੋਸਤੋ, 60,000 ਦੀ ਲੈ ਤੇ ਜਿਹੜੀ ਉਹ 60,000 ਆ, ਮੁੱਲ 63,000, ਠੀਕ ਹੈ, ਡਿਮਾਂਡ 63,000 ਆ, ਲੈਣ ਦੇਣ ਜਿਹੜਾ ਉਹ 60,000 ਆ। ਠੀਕ ਹੈ ਜੀ। ਸੋ ਕੋਈ ਭਰਾ ਫੋਨ ਕਰ ਲੇ, ਆਪਣੀ ਦੂਰੋਂ ਨੇੜਿਓਂ ਆਣ ਕੇ ਘਰੇ ਤਸੱਲੀ ਕਰ ਲੇ। ਵੀਡੀਓ ਕਾਲ ਤੇ ਕੋਈ ਦੂਰੋਂ ਨੇੜਿਓਂ ਨਹੀਂ ਆ ਸਕਦਾ, ਵੀਡੀਓ ਕਾਲ ਤੇ ਚਵਾਈ ਕਰਵਾ ਕੇ ਆਪਣੀ ਤਸੱਲੀ ਕਰਵਾ ਸਕਦੇ ਜੇ। ਸੋ ਚੰਗੀ ਆ, ਸੋਹਣੇ ਕੱਦ ਬੁੱਤ ਦੇ ਵਿੱਚ ਆ, ਬਾਕੀ ਫੇਸ ਕੁਆਲਿਟੀ ਚੰਗੀ ਹੈ। ਠੀਕ ਹੈ ਜੀ। ਆ ਲਓ। ਠੀਕ ਹੈ ਜੀ। ਇਸ ਤੋਂ ਬਾਅਦ ਵੀਰ ਮੰਗਲ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਵੀਰ, ਇਹਦੀ ਡਿਟੇਲ ਕਰ ਦਈਏ ਸਾਂਝੀ।
ਹਾਂਜੀ।
ਇਹ ਸੂਆ ਕਿੰਨਵਾਂ ਅੱਗੇ ਸੂਈ ਆ?
ਵੀਰ ਜੀ ਆ ਵੀ ਤੀਜਣ ਹੈਗਾ।
ਤੀਜਾ ਸੂਆ।
ਹਾਂਜੀ।
ਠੀਕ ਆ। ਤੇ ਇਹਨੂੰ ਸਮਾਂ ਅੱਜ ਕਿੰਨਾ ਕੁ ਹੋ ਗਿਆ?
ਵੀਰ ਜੀ ਨੂੰ ਅੱਜ ਸਤਵਾਂ ਕਾ ਦਿਨ ਆ।
ਸਤਵਾਂ ਦਿਨ।
ਹਾਂਜੀ।
ਬੱਚਾ ਇਹਦੇ ਮਗਰ ਵੀ ਵੱਛੀ ਨਾ?
ਹਾਂਜੀ, ਵੱਛੀ ਆ।
ਠੀਕ ਹੈ ਜੀ। ਲਓ ਦੋਸਤੋ, ਤੀਜਾ ਸੂਆ, ਇਹ ਵੀ ਵੈੜ ਮੰਨ ਕੇ ਕੋਈ ਭਰਾ ਸੌਦਾ ਕਰ ਸਕਦਾ, ਤੀਜਾ ਸੂਆ ਤੇ ਮਗਰ ਇਹਦੇ ਵੀ ਵੱਛੀ ਹੈ। ਆਹ ਵੱਛੀ ਤੁਸੀਂ ਵੇਖ ਕੇ ਇੱਕ ਵਾਰੀ ਚੈੱਕ ਕਰ ਲਓ। ਦਿਨ ਇਹਨੂੰ ਕਿੰਨੇ ਦੱਸਿਆ ਜੀ?
ਸਤਵਾਂ ਦਿਨ ਵੀਰ ਜੀ ਅੱਜ।
ਸਤਵਾਂ ਦਿਨ।
ਹਾਂਜੀ।
ਅੱਛਾ ਵੀਰ ਮੰਗਲ, ਇਹਦੇ ਥੱਲੇ ਹੁਣ ਦੁੱਧ ਕਿੰਨੇ ਕਿਤੇ ਹੁਣ ਆ ਗਈ ਹੈ?
ਵੀਰ ਜੀ 13 ਕਿਲੋ ਦੁੱਧ ਆ ਇਹ, ਕੱਢੂਗੀ 16 17 ਕਿਲੋ ਕੱਢੂਗੀ।
13 13 ਕਿਲੋ।
ਹਾਂਜੀ। ਆ ਜੀ ਮਗਰਲੇ ਥਣ ਦੀ ਨਾ ਤੇਲ ਲਿਆ ਮਾੜੀ ਜੀ।
ਲਓ, ਮਗਰਲੇ ਥਣੋਂ ਤਿਲ ਆ, ਉਲਟ ਬਹਿਣੀ ਵਾਲਾ ਮਗਰਲਾ ਹੈ।
ਹਾਂਜੀ। ਹਾਂਜੀ।
ਲਓ ਦੋਸਤੋ, ਮਗਰਲੇ ਥਣੋਂ ਤਿਲ ਆ, ਬਾਕੀ ਤਿੰਨੇ ਥਣ ਭਰਾ ਨੂੰ ਚੰਗਾ ਮੋਟਾ।
ਮੈਂ ਵੀਰ ਜੀ ਮੋਟਰ ਤੋਂ ਆਉਂਦੀ ਆ।
ਠੀਕ ਹੈ ਜੀ। ਲਓ ਦੋਸਤੋ, ਇੱਕ ਥਣੋਂ ਤਿਲ ਆ ਤੇ ਉਲਟ ਬਹਿਣੀ ਵਾਲਾ ਮਗਰਲਾ ਥਣ ਆ ਤਿਲ, ਠੀਕ ਆ। ਬਾਕੀ ਮਗਰ ਵੱਛੀ ਆ, ਕੋਈ 7 ਕੁ ਦਿਨਾਂ ਦੀ ਸੂਈ ਆ। ਤੇ ਦੁੱਧ ਕਿੰਨਾ ਦੱਸਿਆ ਜੀ ਹੁਣ?
ਵੀਰ ਜੀ, 14 ਕਿੱਲੋ ਆ ਇਹ।
14 ਕਿੱਲੋ।
ਹਾਂਜੀ।
ਠੀਕ ਹੈ। ਬਾਕੀ ਇੱਕੋ ਇੱਕ ਜਿਹੜੀ ਖਾਮੀ ਆ ਬਸ ਉਹ ਚੀਜ਼ ਦੀ, ਦੁੱਧ ਚੰਗਾ ਭਰਨ ਵਾਲੀ ਵੈੜ ਸੀ।
ਹਾਂਜੀ, ਦੁੱਧ ਚੰਗਾ ਕੱਢੂ, ਦੁੱਧ 17 ਕਿੱਲੋ ਕੱਢੂਗੀ ਵੀਰ ਜੀ।
ਹੁਣ ਵੀ ਮਤਲਬ ਕਿ ਤਿੰਨਾਂ ਥਣਾਂ ਦੇ ਵਿੱਚ ਵੀ 15 ਤੋਂ ਪਲੱਸ ਚਵਾਊਗੀ ਹੱਸ।
ਹਾਂਜੀ ਵੀਰ ਜੀ, ਹੱਸ ਕੇ ਚਲਾਊਗੀ, ਵੱਧ ਹੀ ਚਲਾਊਗੀ।
ਠੀਕ ਠੀਕ ਹੈ, ਠੀਕ।
ਹਾਂਜੀ।
ਲਓ ਵੀ ਭਰਾਵੋ, ਇਹ ਡਿਟੇਲ ਆ ਇਸ ਵੈੜ ਦੀ, ਠੀਕ ਹੈ ਜੀ। ਸੂਆ ਤੀਜਾ, ਬਾਕੀ ਪੂਰੀ ਡਿਟੇਲ ਤੁਹਾਨੂੰ ਦੇ ਦਿੱਤੀ ਆ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਹੋਰ ਦਿਖਾ ਦਿੰਨੇ ਆ। ਆਹ ਤੁਸੀਂ ਵੇਖ ਸਕਦੇ, ਠੀਕ ਹੈ ਜੀ। ਉਲਟ ਬਹਿਣੀ ਦਾ ਮਗਰਲਾ ਥਣ ਜਿਹੜਾ ਛੋਟਾ ਰੱਖਦੀ ਆ, ਇਸ ਥਣੋਂ ਤਿੱਲ ਆ, ਬਾਕੀ ਤਿੰਨੇ ਥਣ ਬਰਾਬਰ ਆ। ਸੋ ਜਿਹੜੇ ਪਾਸਿਓਂ ਮਰਜ਼ੀ ਤੁਸੀਂ ਚੈੱਕ ਕਰੋ, ਠੀਕ ਹੈ ਜੀ। ਵਿਥਾਂ ਵਿਰਲਾਂ ਚੰਗੀਆਂ ਨੇ, ਮੋਟਾ ਥਣ ਆ, ਠੀਕ ਆ, ਹੱਥੀਂ ਚਵਾਈ ਵਾਲਾ। ਤੇ 13 14 ਲੀਟਰ ਹੁਣ ਸ਼ੁਰੂਆਤ ਜਿਹੜੀ ਅੱਜ ਪੰਜਾਂ ਛੇਆਂ ਛੇਆਂ ਦਿਨਾਂ ਦੇ ਦੌਰਾਨ 13 ਲੀਟਰ ਤੋਂ ਜਿਹੜੀ ਸ਼ੁਰੂਆਤ ਹੋਈ ਆ, ਤੇ ਦੁੱਧ ਵੀਰਾਂ ਦਾ ਵੀ 15 ਤੋਂ ਬਾਹਰ ਚਵਾ ਦੂਗੀ। ਬਾਕੀ ਹਾਈਟ ਮੀਡੀਅਮ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ। HF cross ਅੰਗ ਦੇ ਵਿੱਚ ਆ, ਠੀਕ ਆ। ਲੈ ਵੀਰ ਮੰਗਲ, ਇਹਨੂੰ ਵੀ ਖੋਲ ਕੇ ਦਿਖਾ ਦਈਏ, ਐ ਇਹਨੂੰ ਤੋਰਦੇ ਆ ਜੀ ਬੇਸ਼ੱਕ। ਅੱਛਾ ਵੀਰ ਮੰਗਲ, ਇਹਦਾ ਫਿਰ ਮੁੱਲ ਕੀ ਕੀਤਾ ਜੀ?
ਵੀਰ ਜੀ, ਮੁੱਲ ਕਰਦੇ ਦਾ 32,000 ਰੁਪਈਆ।
ਹਾਂਜੀ।
29,000 ਦੀ ਦੇ ਦਾਂਗੇ।
29,000 ਦੀ।
ਹਾਂਜੀ।
ਠੀਕ ਆ ਜੀ। ਲਓ ਵੀ ਭਰਾਵੋ, 32,000 ਡਿਮਾਂਡ ਆ, ਬਾਕੀ ਲੈਣ ਦੇਣ ਵਾਲੀ ਗੱਲਬਾਤ ਕਰੀਏ ਤੇ 29,000 ਦੀ ਲੈ ਦੇ 29,000 ਦੀ, ਠੀਕ ਆ ਜੀ।
ਹਾਂਜੀ, ਦੇ ਦਾਂਗੇ।
ਤੇ 13 14 13 ਕਿਲੋ ਜਿਹੜਾ ਦੋਸਤੋ ਹੁਣ ਦੁੱਧ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। 29,000 ਲਾਸਟ ਜਿਹੜਾ ਲੈ ਦੇ ਆ। ਬੱਚਾ ਇੱਕ ਵਾਰੀ ਤੁਹਾਨੂੰ ਫੇਰ ਆਪਾਂ ਦਿਖਾ ਦਈਏ, ਮਗਰ ਵੱਛੀ ਆ ਫੀਮੇਲ ਆ ਲਓ। ਠੀਕ ਹੈ ਜੀ। ਤੇ ਵੀਰ ਮੰਗਲ, ਇੱਕ ਨੰਬਰ ਆਪਣੇ ਬੋਲ ਦਈਏ।
ਨੰਬਰ ਜੀ 95011
ਹਾਂਜੀ।
42323।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਿਆ ਵੀਰ ਮੰਗਲ ਦਾ। ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਦੋ ਵਹਿੜਾਂ ਅੱਜ ਤੁਹਾਨੂੰ ਦਿਖਾਉਣੀਆਂ ਸੀ ਆਪਾਂ ਇਸ ਘਰੋਂ, ਦੋਵੇਂ ਵਿਕਾਊ ਆ। ਪਸ਼ੂ ਆਉਂਦੇ ਰਹਿੰਦੇ ਆ ਇਸੇ ਤਰ੍ਹਾਂ ਕਿੱਲੇ ਦੇ ਉੱਪਰ। ਬਾਕੀ ਤੁਸੀਂ ਮੌਕੇ ਤੇ ਸਮੇਂ-ਸਮੇਂ ਨਾਲ ਜਿਹੜਾ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਤੁਸੀਂ ਲੈ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।